ਭਾਈ ਨੇ ਬਹੁਤ ਦੁੱਖ ਦੀ ਗੱਲ ਆ, ਵੱਡੀ ਮਾਰ ਵੱਜੀ ਆ, ਕੀ ਲੱਗਦਾ ਪਰਿਵਾਰਕ ਮੈਂਬਰ ਉੱਠਿਆ ਜਾਊਗਾ ਹੁਣ?
ਬਹੁਤ ਮਿਹਨਤ ਨਾਲ ਬਣਾਇਆ ਸੀ, ਲੇਕਿਨ ਕੁਛ ਨਹੀਂ ਬਚਿਆ। ਬਹੁਤ ਨੁਕਸਾਨ ਹੋ ਗਿਆ ਮੇਰਾ। ਕੋਈ ਚੀਜ਼ ਬਚੀ ਨਹੀਂ ਕਿ ਜਿਹੜੀ ਮੈਂ ਇੱਧਰ ਉੱਧਰ ਰੱਖ ਕੇ ਰੋਟੀ ਬਣਾ ਕੇ ਖਾ ਲਾਂ।
ਪਹਿਲਾਂ ਕੀ ਬਾਲਾ ਡਿੱਗਾ, ਕੀ ਟੁੱਟਿਆ, ਤੁਹਾਨੂੰ ਕੀ ਪਤਾ ਲੱਗਾ ਵੀ ਭਾਈ ਛੱਤ ਡਿੱਗ ਸਕਦੀ ਆ, ਘਰ ਦਾ ਨੁਕਸਾਨ ਹੋ ਸਕਦਾ, ਕਿਸ ਤਰ੍ਹਾਂ ਪਰ ਤੁਸੀਂ ਜਾਨ ਬਚਾਈ?
ਬਾਲਾ ਡਿੱਗ ਗਿਆ ਸੀ ਨਾ, ਪਹਿਲਾਂ ਬਾਲਾ ਡਿੱਗਾ, ਫਿਰ ਬਾਲਾ ਗਾਡਰ ਵੀ ਟੁੱਟ ਗਿਆ, ਨਾਲ ਹੀ ਕੰਧ ਜਾ ਪਈ ਜੀ। ਬਸ ਇਸ ਤਰ੍ਹਾਂ ਵਾਰੀ ਵਾਰੀ ਤਿੰਨੇ ਕਮਰੇ ਡਿੱਗ ਗਏ। ਪਾਣੀ ਜਿਹੜਾ ਸੀ ਕਿ ਥੱਲਿਓਂ ਦੀ ਨਿਕਲਦਾ ਸੀ ਕਮਰਿਆਂ ਦੇ।
ਕਿੰਨਾ ਕੁ ਪਾਣੀ ਸੀ?
ਬਹੁਤ ਪਾਣੀ ਸੀ, ਸਾਰੀ ਗਲੀ ਦਾ ਪਾਣੀ ਜਿਹੜਾ ਸੀ ਮਤਲਬ ਕਿ ਮੇਰੇ ਘਰ ਆਉਂਦਾ ਸੀ। ਤੇ
ਇਹ ਛੱਤ ਡਿੱਗੀ ਆ, ਸਾਰਾ ਪਰਿਵਾਰ ਕਿੱਥੇ ਬੈਠਾ ਸੀ ਉਦੋਂ?
ਬਸ ਕੁਛ ਦੇ ਬੱਚੇ ਬਾਥਰੂਮ 'ਚ ਵੜ ਗਏ ਸੀ, ਕੁਛ ਬਾਹਰ ਹੀ, ਫਿਰ ਗੁਆਂਢੀਆਂ ਦੇ ਘਰੇ ਸਵਾਏ ਜਿਸ ਦਿਨ ਗਿਰ ਗਏ ਰਾਤ।
ਕਿੰਨੇ ਵਾਰ ਟਾਈਮ ਸੀ ਇਹ?
ਕੋਈ ਦੋ ਢਾਈ ਦਾ ਟਾਈਮ ਸੀ।
ਚ ਤੁਹਾਡੇ ਪਤੀ ਕੀ ਕਰਦੇ ਨੇ, ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਕਰ- ਕਰਦੇ ਨੇ, ਰੋਟੀ ਪਾਣੀ ਦਾ ਜੁਗਾੜ ਕਿੱਥੋਂ ਚੱਲਦਾ ਉਹਨਾਂ ਦਾ?
ਮਿਹਨਤ ਮਜ਼ਦੂਰੀ ਸਰ ਜੀ, ਕੀ ਕਰਨਾ ਵਾ, ਬਸ ਇਸ ਤਰ੍ਹਾਂ ਹੀ ਦਿਹਾੜੀ ਧੱਪਾ ਲਾ ਲਿਆ, ਖਾ ਲਈ, ਨਹੀਂ ਤੇ ਨਹੀਂ, ਬਹੁਤ ਮੁਸ਼ਕਲ ਹੈ।
ਕੀ ਕੀ ਸਮਾਨ ਨੁਕਸਾਨ ਹੋ ਗਿਆ, ਕਿੰਨੀ ਕੁ ਮਿਹਨਤ ਨਾਲ ਸਮਾਨ ਤਿਆਰ ਕੀਤਾ ਸੀ ਤੁਸੀਂ?
ਬੜੀ ਮੁਸ਼ਕਲ ਬਣਾਇਆ ਸੀ ਘਰਾਂ ਦੇ ਕੰਮ ਕਰ ਕਰਕੇ, ਤੇ ਕੁਛ ਨਹੀਂ ਬਚਿਆ ਮੇਰੇ ਕੋਲ, ਵਰਤਣ ਨੂੰ ਕੋਈ ਚੀਜ਼ ਨਹੀਂ ਬਚੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਅਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ ਜ਼ੀਰੋ ਗਰਾਊਂਡ ਰਿਪੋਰਟ ਦੀਆਂ, ਜਿੱਥੇ ਕਿ ਹੜ੍ਹਾਂ ਦੀ ਮਾਰ ਹੇਠ ਜਿਹੜੇ ਕਿ ਲੋਕ ਆਏ ਨੇ ਅਤੇ ਲੋਕਾਂ ਦੇ ਘਰਾਂ ਦੇ ਘਰ ਬਰਬਾਦ ਹੋ ਗਏ ਨੇ। ਉੱਥੇ ਹੀ ਜੇ ਗੱਲ ਕਰੀਏ ਬਰਸਾਤ ਵੀ ਜਿਹੜੀ ਕਿ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਇਲਾਕਿਆਂ ਵਿੱਚ, ਉੱਥੇ ਕਈਆਂ ਦੇ ਜਿਹੜੇ ਘਰ ਵੀ ਜਿਹੜੇ ਡਿੱਗੇ ਨੇ। ਅੱਜ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕੀਤੀਆਂ ਨੇ ਅਰਜਨ ਨਗਰ ਪੱਠੇ ਦੀਆਂ, ਉਸ ਪਰਿਵਾਰ ਦੀਆਂ, ਜਿਹੜਾ ਪਰਿਵਾਰ ਨੇ ਆਪਣਾ ਇੱਕ ਮਹਿਲ ਤਿਆਰ ਕੀਤਾ ਸੀ, ਇੱਕ ਆਸ਼ਿਆਨਾ ਤਿਆਰ ਕੀਤਾ ਸੀ, ਪਰ ਮੀਂਹ ਦੇ ਨਾਲ ਜਿਹੜਾ ਉਹ ਸਾਰਾ ਢਹਿ ਢੇਰੀ ਹੋ ਗਿਆ। ਪਰਿਵਾਰਕ ਮੈਂਬਰਾਂ ਦੀ ਜਾਨ ਜ਼ਰੂਰ ਬਚ ਗਈ ਆ, ਪਰ ਮਾਲੀ ਨੁਕਸਾਨ ਕਾਫੀ ਹੋ ਗਿਆ। ਤੁਸੀਂ ਦੇਖ ਸਕਦੇ ਹੋ ਸਾਰਾ ਮਲੀਆ ਮੇਟ ਹੋ ਗਿਆ, ਕੁਛ ਵੀ ਜਿਹੜਾ ਸਮਾਨ ਨਹੀਂ ਬਚਿਆ। ਗੱਲਬਾਤ ਜ਼ਰੂਰ ਕਰਾਂਗੇ ਭੈਣ ਦੇ ਨਾਲ। ਭਾਈ ਨੇ ਬਹੁਤ ਦੁੱਖ ਦੀ ਗੱਲ ਆ, ਵੱਡੀ ਮਾਰ ਵੱਜੀ ਆ, ਕੀ ਲੱਗਦਾ ਪਰਿਵਾਰਕ ਮੈਂਬਰ ਉੱਠਿਆ ਜਾਊਗਾ ਹੁਣ?
ਨਹੀਂ ਜੀ ਨਹੀਂ ਸਰ ਜੀ, ਕਿੱਥੋਂ ਉੱਠਿਆ ਜਾਣਾ ਵੀਰ ਜੀ। ਹਾਂਜੀ, ਬਹੁਤ ਮਿਹਨਤ ਨਾਲ ਬਣਾਇਆ ਸੀ, ਲੇਕਿਨ ਕੁਛ ਨਹੀਂ ਬਚਿਆ। ਬਹੁਤ ਨੁਕਸਾਨ ਹੋ ਗਿਆ ਮੇਰਾ। ਕੋਈ ਚੀਜ਼ ਬਚੀ ਨਹੀਂ ਕਿ ਜਿਹੜੀ ਮੈਂ ਇੱਧਰ ਉੱਧਰ ਰੱਖ ਕੇ ਰੋਟੀ ਬਣਾ ਕੇ ਖਾ ਲਾਂ।
ਮੈਨੂੰ ਇਸ ਵੀ ਘਟਨਾ ਕਦੋਂ ਦੀ ਵਾਪਰਦੀ ਹੈ ਉਹ ਵੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿਹੜੇ ਹਾਲਾਤ ਸੀ ਜਦੋਂ ਇਹ ਛੱਤ ਡਿੱਗੀ ਆ, ਸਾਰਾ ਪਰਿਵਾਰ ਕਿੱਥੇ ਬੈਠਾ ਸੀ ਉਦੋਂ ਇਸ ਵਕਤ?
ਬਸ ਕੁਛ ਦੇ ਬੱਚੇ ਬਾਥਰੂਮ 'ਚ ਵੜ ਗਏ ਸੀ, ਕੁਛ ਬਾਹਰ ਹੀ, ਫਿਰ ਗੁਆਂਢੀਆਂ ਦੇ ਘਰੇ ਸਵਾਏ ਜਿਸ ਦਿਨ ਗਿਰ ਗਏ ਰਾਤ।
ਕਿੰਨੇ ਵਾਰ ਟਾਈਮ ਸੀ ਇਹ?
ਕੋਈ ਦੋ ਢਾਈ ਦਾ ਟਾਈਮ ਸੀ।
ਰਾਤ ਦਾ?
ਹਾਂਜੀ, ਰਾਤ ਦਾ।
ਅੱਛਾ, ਮੈਨੂੰ ਇਸ ਤੋਂ ਵੀ ਸਭ ਤੋਂ ਪਹਿਲਾਂ ਕੀ ਬਾਲਾ ਡਿੱਗਾ, ਕੀ ਟੁੱਟਿਆ, ਤੁਹਾਨੂੰ ਕੀ ਪਤਾ ਲੱਗਾ ਵੀ ਭਾਈ ਛੱਤ ਡਿੱਗ ਸਕਦੀ ਆ, ਘਰ ਦਾ ਨੁਕਸਾਨ ਹੋ ਸਕਦਾ, ਕਿਸ ਤਰ੍ਹਾਂ ਪਰ ਤੁਸੀਂ ਜਾਨ ਬਚਾਈ?
ਹਾਂਜੀ। ਬਾਲਾ ਡਿੱਗ ਗਿਆ ਸੀ ਨਾ, ਪਹਿਲਾਂ ਬਾਲਾ ਡਿੱਗਾ, ਫਿਰ ਬਾਲਾ ਗਾਡਰ ਵੀ ਟੁੱਟ ਗਿਆ, ਨਾਲ ਹੀ ਕੰਧ ਜਾ ਪਈ ਹਾਂਜੀ, ਬਸ ਇਸ ਤਰ੍ਹਾਂ ਵਾਰੀ ਵਾਰੀ ਤਿੰਨੇ ਕਮਰੇ ਡਿੱਗ ਗਏ। ਪਾਣੀ ਜਿਹੜਾ ਸੀ ਕਿ ਥੱਲਿਓਂ ਦੀ ਨਿਕਲਦਾ ਸੀ ਕਮਰਿਆਂ ਦੇ।
ਕਿੰਨਾ ਕੁ ਪਾਣੀ ਸੀ?
ਬਹੁਤ ਪਾਣੀ ਸੀ, ਸਾਰੀ ਗਲੀ ਦਾ ਪਾਣੀ ਜਿਹੜਾ ਸੀ ਮਤਲਬ ਕਿ ਮੇਰੇ ਘਰ ਆਉਂਦਾ ਸੀ ਅਤੇ ਸਾਰੇ ਇੱਧਰੋਂ ਪਿੱਛੋਂ ਨਕਲੇ ਦਾ ਹੀ ਬਹੁਤ ਮੰਦੇ ਹਾਲ ਸੀ।
ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ, ਕਿੰਨੇ ਮੈਂਬਰ ਨੇ ਪਰਿਵਾਰ ਵਿੱਚ? ਤੁਹਾਡੇ ਪਤੀ ਕੀ ਕਰਦੇ ਨੇ? ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਕਰ- ਕਰਦੇ ਨੇ? ਰੋਟੀ ਪਾਣੀ ਦਾ ਜੁਗਾੜ ਕਿੱਥੋਂ ਚੱਲਦਾ ਉਹਨਾਂ ਦਾ?
ਮਿਹਨਤ ਮਜ਼ਦੂਰੀ ਸਰ ਜੀ, ਕੀ ਕਰਨਾ ਵਾ, ਬਸ ਇਸ ਤਰ੍ਹਾਂ ਹੀ ਦਿਹਾੜੀ ਧੱਪਾ ਲਾ ਲਿਆ, ਖਾ ਲਈ, ਨਹੀਂ ਤੇ ਨਹੀਂ, ਬਹੁਤ ਮੁਸ਼ਕਿਲ ਆ। ਹਾਂਜੀ।
ਪਰ ਕੀ ਲੱਗਦਾ ਹੁਣ ਤੁਹਾਡੇ ਕੋਲ ਘਰ ਬਣ ਜੂਗਾ ਵਾਪਸ? ਕਹਿੰਦੇ ਵੀ ਘਰ ਬਣਾਉਣਾ ਬਹੁਤ ਔਖਾ ਜ਼ਿੰਦਗੀ 'ਚ ਹੁੰਦਾ, ਜ਼ਿੰਦਗੀ 'ਚ ਕਹਿੰਦੇ ਇੱਕੋ ਵਾਰ ਘਰ ਬਣਦਾ। ਕੀ ਲੱਗਦਾ ਤੁਹਾਡੇ ਹਾਲਾਤ ਨੇ ਵੀ ਕੀ ਲੱਗਦਾ ਤੁਸੀਂ ਘਰ ਬਣਾ ਪਾਓਗੇ ਹੁਣ ਬਾਅਦ 'ਚ?
ਨਹੀਂ ਸਰ, ਮੁਸ਼ਕਿਲ ਆ, ਸਾਡੇ ਕੋਲ ਕਿੱਥੇ ਬਣਨਾ। ਬਸ ਅਸੀਂ ਇਹੀ ਮੰਗ ਕਰਨੇ ਕਿ ਸਾਡੇ ਕੋਲ ਮਦਦ ਕੀਤੀ ਜਾਵੇ ਕਿ ਜਿਹੜਾ ਅਸੀਂ ਕਿਤੇ ਬਣ ਜੇ, ਥੋੜ੍ਹਾ ਬਹੁਤ ਬਹਿ ਜੇ।
ਅ, ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਸਾਂਝੀ ਕਰ ਰਹੇ ਹਾਂ ਅਰਜਨ ਨਗਰ ਪੱਠੇ ਦੀਆਂ। ਤੇ ਭੈਣੇ, ਅਸੀਂ ਦੇਖਿਆ ਸਾਰਾ ਸਮਾਨ ਬਰਬਾਦ ਹੋ ਗਿਆ। ਕੀ ਕੀ ਸਮਾਨ ਨੁਕਸਾਨ ਹੋ ਗਿਆ? ਕਿੰਨੀ ਕੁ ਮਿਹਨਤ ਨਾਲ ਸਮਾਨ ਤਿਆਰ ਕੀਤਾ ਸੀ ਤੁਸੀਂ?
ਬੜੀ ਮੁਸ਼ਕਿਲ ਬਣਾਇਆ ਸੀ ਘਰਾਂ ਦੇ ਕੰਮ ਕਰ ਕਰਕੇ ਅਤੇ ਕੁਛ ਨਹੀਂ ਬਚਿਆ ਮੇਰੇ ਕੋਲ, ਵਰਤਣ ਨੂੰ ਵੀ ਕੋਈ ਚੀਜ਼ ਨਹੀਂ ਬਚੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਭੈਣ ਦੀ ਅੱਖਾਂ ਵਿੱਚ ਅਥਰੂ ਆ ਗਏ ਨੇ, ਕਿਉਂਕਿ ਵੱਡੀ ਮਾਰ ਵੱਜੀ ਹੈ ਇਸ ਪਰਿਵਾਰ ਨੂੰ। ਪਤਾ ਨਹੀਂ ਰੱਬ ਨੇ ਕਿਹੜੇ ਜਨਮਾਂ ਦਾ ਬਦਲਾ ਲਿਆ ਪਰਿਵਾਰ, ਕਿਉਂ ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਨੇ। ਮੈਨੂੰ ਲੱਗਦਾ ਵੀ ਪਰਿਵਾਰ ਦੀ ਜਿਹੜੀ ਵੱਡੀ ਮਾਰ ਵੱਜੀ ਆ, ਪਤਾ ਨਹੀਂ ਅ, ਇਹ ਪਰਿਵਾਰ ਕਦੋਂ ਉੱਠ ਪਾਊਗਾ, ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਭਾਈ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਪਰਿਵਾਰ ਨੂੰ ਵੱਡੀ ਮਾਰ ਵੱਜੀ ਆ। ਤੁਸੀਂ ਦੇਖ ਸਕਦੇ ਹੋ ਬੂਹੇ ਬਾਰੀਆਂ ਤੱਕ, ਗਾਡਰ ਤੱਕ ਜਿਹੜੇ ਨੇ ਸਭ ਖਤਮ ਹੋ ਗਏ ਨੇ। ਮੈਨੂੰ ਇਹ ਦੱਸੋ ਵੀ ਹੁਣ ਤੱਕ ਸਮਾਨ ਕੀ ਕੀ ਕੱਢਿਆ ਗਿਆ ਤੁਹਾਡੇ ਕੋਲ ਤੇ ਕੀ ਕੀ ਸਮਾਨ ਤੁਹਾਡਾ ਥੱਲੇ ਆ ਗਿਆ ਸੀ?
ਬਸ ਸਾਡੇ ਕੋਲ ਕੋਈ ਸਮਾਨ ਨਹੀਂ ਕੱਢਿਆ, ਅਸੀਂ ਪਰਿਵਾਰ ਹੀ ਕੱਢਿਆ ਆਪਣਾ ਬਸ, ਬੱਚੇ ਕੱਢੇ, ਸਮਾਨ ਸਾਰਾ ਥੱਲੇ ਹੀ ਨਹੀਂ ਨਿਕਲਿਆ।
ਹੂੰ
ਇਸ ਤਰ੍ਹਾਂ ਹੀ ਗੁਆਂਢੀ ਆਂਢੀ ਕੋ ਕਿਸੇ ਕੋਲ ਚਾਹ ਵਾਲਾ ਸਗਲਾ ਲੈ ਲੈਂਦੀ, ਕਿਸੇ ਕੋਲ ਤਵਾ ਲੈ ਲੈਂਦੀ, ਥੋੜ੍ਹਾ ਬਹੁਤ ਬਣਾਉਣ ਵਾਸਤੇ ਆਉਂਦੀ, ਗੁਆਂਢੀਆਂ ਕੋਈ ਚੀਜ਼ ਫੜ ਲੈਂਦੀ, ਸਮਾਨ ਮੇਰਾ ਥੱਲੇ ਹੀ ਆ।
ਕੀ ਲੱਗਦਾ ਨਹੀਂ ਉੱਜੜ ਗਏ ਜੇ ਬਾਰ-ਬਾਰ ਹੁਣ ਜਿਹੜਾ ਵਸੇਵਾ ਹੁਣ ਰੱਬ ਹੀ ਕਰੂਗਾ, ਕਿਉਂਕਿ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ। ਕਿੰਨੀ ਸਾਲਾਂ ਬਾਅਦ ਤੁਹਾਡਾ ਘਰ ਬਣਿਆ ਸੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੇ ਸਮਾਂ ਲੱਗ ਗਿਆ ਸੀ ਘਰ ਬਣਾਉਣ ਵਿੱਚ ਤੁਹਾਨੂੰ?
ਬਹੁਤ ਟਾਈਮ ਲੱਗਾ ਸੀ ਜੀ ਸਾਨੂੰ ਹੌਲੀ ਹੌਲੀ ਬਣਾਉਣ ਵਾਸਤੇ, ਅਤੇ ਚਲੋ ਬਣਾਇਆ ਸੀ ਬਹਿਣ ਵਾਸਤੇ, ਬੱਚਿਆਂ ਵਾਸਤੇ, ਅਤੇ ਕੁਛ ਨਹੀਂ ਬਚਿਆ।
ਬੱਚਿਆਂ ਦੇ ਕੀ ਹਾਲਾਤ ਨੇ? ਬੱਚੇ ਜਦੋਂ ਇਹ ਜਿਹੜਾ ਆਪਣਾ ਘਰ ਨੇ ਬਿਲਕੁਲ ਮਲੀਆ ਮੇਟ ਹੋਇਆ ਵਾ, ਇਹਨੂੰ ਦੇਖਦੇ ਨੇ ਸਾਰਾ ਢਹਿ ਢੇਰੀ ਹੋਇਆ ਵਾ, ਬੱਚਿਆਂ ਦੇ ਮਨ ਤੇ ਕੀ ਬੀਤਦੀ ਆ? ਬੱਚੇ ਤੁਹਾਨੂੰ ਕੀ ਕਹਿੰਦੇ ਨੇ, ਉਹ ਵੀ ਸਾਂਝਾ ਕਰ ਦਿਓ।
ਬਸ ਰੋਂਦੇ ਵਿਚਾਰੇ, ਹੋਰ ਕੀ ਕਹਿਣਾ ਉਹਨਾਂ, ਰੋਂਦੇ ਆ, ਨਾ ਰੋਟੀ ਖਾਂਦੇ ਨਾ ਚਾਹ ਪਾਣੀ ਪੀਂਦੇ, ਬਸ ਇੱਦਾਂ ਵਿਚਾਰੇ ਘੁੰਮ ਘੰਮ ਕੇ ਬਹਿ ਜਾਂਦੇ ਰਾਤ ਨੂੰ। ਬਹੁਤ ਦੁਖੀ, ਬਹੁਤ ਟੈਨਸ਼ਨ 'ਚ ਹੈਗੇ ਆ।
ਕੀ ਲੱਗਦਾ ਨਹੀਂ ਹੈ ਕਿਤੇ ਕੁਦਰਤ ਦੀ ਮਾਰ ਪੈ ਗਈ ਆ? ਕੀ ਲੱਗਦਾ ਰੱਬ ਦੀ ਮਾਰ ਪਈ ਆ? ਕਦੀ ਰੱਬ ਨਾਲ ਵੀ ਕਦੀ ਗੁੱਸਾ ਗਿਲਾ ਹੈਗਾ ਚੀਜ਼ ਦਾ ਵੀ ਰੱਬਾ ਕਿਹੜੇ ਆ ਜਨਮਾਂ ਦਾ ਸਾਡੇ ਕੋਲ ਬਦਲਾ ਲਿਆ ਏ, ਸਾਡੇ ਤੇ ਹਾਲਾਤ ਕੀ ਬਣ ਗਏ ਨੇ, ਕਿਹੜੇ ਵੇਲੇ ਅਸੀਂ ਉੱਠ ਪਾਵਾਂਗੇ?
ਹਾਂਜੀ ਹਾਂਜੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਅੱਖਾਂ 'ਚੋਂ ਅਥਰੂ ਨਹੀਂ ਰੁਕ ਰਹੇ ਭੈਣ ਦੇ। ਬਹੁਤ ਵੱਡੀ ਜਿਹੜੀ ਤਰਾਸਦੀ ਆ, ਬਹੁਤ ਵੱਡਾ ਦੁੱਖ ਜਿਹੜਾ ਲੱਗਾ ਭੈਣ ਨੂੰ। ਕੱਲਾ ਕੱਲਾ ਸਮਾਨ ਜਿਹੜਾ ਟੁੱਟ ਕੇ ਖਤਮ ਹੋ ਗਿਆ। ਯਾਦਾਂ ਦਾ ਘਰ ਬਣਾਇਆ ਸੀ, ਸੁਪਨਿਆਂ ਦਾ ਘਰ ਬਣਾਇਆ ਸੀ, ਪਰ ਲੱਗਦਾ ਅੱਜ ਸਭ ਕੁਝ ਜਿਹੜਾ ਤਬਾਹ ਹੋ ਗਿਆ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਇਸ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ, ਇੱਕ ਵਾਰੀ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ।
ਬਿਲਕੁਲ ਤੁਸੀਂ ਹਾਲਾਤ ਦੇਖ ਲਓ ਕੀ ਨੇ। ਇੱਥੋਂ ਦੇ ਜਿਹੜੇ ਗਵਾਂਢੀ ਨੇ ਬਾਬਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਹਮੇਸ਼ਾ ਆਂਢ ਗੁਆਂਢ ਹੀ ਪਰਿਵਾਰਕ ਮੈਂਬਰਾਂ ਨਾਲ ਖੜਦਾ ਵਾ ਜਦੋਂ ਕਿਤੇ ਮੁਸ਼ਕਲ ਪੈਂਦੀ ਆ, ਜਦੋਂ ਕਿਤੇ ਪੀੜ ਪੈਂਦੀ ਆ। ਬਾਬਾ ਜੀ, ਤੁਹਾਡਾ ਗਵਾਂਢ ਰਹਿੰਦੇ ਨੇ, ਹਾਲਾਤ ਕੀ ਦੇਖੇ ਨੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿੰਨੇ ਮਾੜੇ ਹਾਲਾਤਾਂ 'ਚੋਂ, ਮਾੜੇ ਦੌਰ ਵਿੱਚੋਂ ਘਰ ਬਣਾਇਆ ਸੀ ਤੇ ਅੱਜ ਸਭ ਕੁਝ ਇੱਕ ਮਲਬਾ ਬਣ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਵਾਂ ਕਿ ਜਿਸ ਦਿਨ ਇਹ ਬੈਕ ਸਾਈਡ ਨੀਵੀਂ ਹੋਣ ਕਰਕੇ ਇਹਨਾਂ ਦੀ ਕੰਧਾਂ ਦੇ ਵਿੱਚ ਜਿਹੜੀ ਉਹ ਬਾਰਿਸ਼ਾਂ ਪੈਣ ਕਰਕੇ ਤਰੇੜ ਆਈ, ਤਰੇੜ ਆਈ ਤੇ ਇਹ ਕਿਸੇ ਕੋਈ ਕੰਮ ਗਏ ਸੀ ਪਰਿਵਾਰ ਦੇ ਜੀ ਕੁਛ ਤੇ ਕੁਛ ਘਰ ਸੀ। ਉਹ ਬੇਟੇ ਇਹਨਾਂ ਦੇ ਮੇਰੇ ਵੱਲ ਗਏ ਕਿ ਆਖਣ ਲੱਗੇ, ਚਾਚਾ ਜੀ ਆਓ, ਮੈਂ ਇਹਨਾਂ ਦੀ ਗਲੀ ਦੇ ਵਿੱਚ ਹੀ ਰਹਿੰਦਾ ਵਾਂ।
ਅੱਛਾ।
ਤੇ ਉਹ ਭੱਜ ਕੇ ਉਹਨੇ ਆਵਾਜ਼ ਮਾਰੀ ਵੀ ਸਾਡੇ ਇਸ ਤਰ੍ਹਾਂ ਤਰੇੜ ਜੀ ਪੈ ਗਈ ਤੇ ਕੰਧ ਨਾਲ ਡਿੱਗ ਪਏ ਤੇ ਚਾਚਾ ਜੀ ਕੀ ਕਰੀਏ, ਇਹ ਘਰ ਨਹੀਂ ਸੀ ਮੌਕੇ ਤੇ।
ਅੱਛਾ।
ਚਲੋ ਅਸੀਂ ਆਣ ਕੇ ਵੇਖਿਆ ਤੇ ਆਖਿਆ ਵੀ ਚਲੋ ਤੁਸੀਂ ਜਾਨ ਬਚਾਉਣ ਵਾਸਤੇ ਇਹਨਾਂ ਦੇ ਸਾਰੇ ਥੰਮੀਆਂ ਲਾ ਦਿਓ। ਥੰਮੀਆਂ ਲਾ ਕੇ ਉਹ ਜਿਹੜੀਆਂ ਛੱਤਾਂ ਕੋ ਹਫ਼ਤਾ ਕੁ ਖੜੀਆਂ ਰਹੀਆਂ। ਜਦੋਂ ਫਿਰ ਲਗਾਤਾਰ ਬਾਰਿਸ਼ ਹੋਈ ਹੈ ਤੇ ਉਹ ਫਿਰ ਬਾਰਿਸ਼ ਦੇ ਨਾਲ ਪਹਿਲਾਂ ਵੀ ਇਹਨਾਂ ਦੇ ਬਾਲਿਆਂ ਦੀਆਂ ਛੱਤਾਂ ਸੀ, ਇੱਕ ਦੋ ਵਾਰ ਇਹਨਾਂ ਆਪਣੀ ਫਾਈਲ ਵੀ ਜਮ੍ਹਾਂ ਕਰਵਾਈ, ਮੈਂ ਖੁਦ ਭਰ ਕੇ ਦਿੱਤੀ ਆ, ਤੇ ਉਹ ਕਿਸੇ ਕੋਈ ਮਤਲਬ ਕਮੀਆਂ ਕੱਢ ਕੇ ਤੇ ਵਾਪਸ ਕਰ ਦਿੰਦੇ ਰਹੇ ਨੇ। ਉਸ ਤੋਂ ਬਾਅਦ ਫਿਰ ਆਹ ਜਿਹੜਾ ਮਸਲਾ ਜੇ ਇਹ ਸਾਰਾ ਮੀਂਹ ਦੇ ਨਾਲ ਹੋਇਆ ਜੇ, ਤੇ ਗਰੀਬ ਪਰਿਵਾਰ ਆ, ਦੂਜੇ ਭਾਜੀ ਸਾਡੀ ਇਹਨਾਂ ਦੇ ਜਿਹੜੇ ਹਸਬੈਂਡ ਨੇ ਉਹ ਵੀ ਦਿਹਾੜੀ ਦੱਪਾ ਕਰਦੇ ਨੇ, ਤੇ ਇੱਕ ਬੇਟਾ ਨੌ ਆ ਇਹਨਾਂ ਦੀ, ਪੋਤਰਾ ਵੀ ਆ। ਉਹ ਫਿਰ ਜਦੋਂ ਇਹਨਾਂ ਦੇ ਹਾਲਾਤ ਵੇਖੇ, ਇਹਨਾਂ ਨੂੰ ਸਮਝਾਇਆ ਵੀ ਤੁਸੀਂ ਸਾਰੇ ਜੀ ਕਮਰਿਆਂ ਦੇ ਵਿੱਚ ਨਾ ਸਵੋ, ਤੇ ਤੁਸੀਂ ਜਿਹੜਾ ਕਿਤੇ ਇਹਨਾਂ ਨੇ ਹੁਣ ਕਮਰੇ ਦੇ ਵਿੱਚ ਇੱਕ ਵੱਖਰਾ ਇਹਨਾਂ ਦਾ ਪਰਿਵਾਰ ਜਿਹੜਾ ਰਾਤ ਨੂੰ ਉੱਥੇ ਜਾ ਕੇ ਸੌਂਦੇ ਨੇ, ਕੁਝ ਜੀ ਇਹ ਰਾਤ ਨੂੰ ਇੱਥੇ ਹੁੰਦੇ ਨੇ।
ਪਰ ਕੀ ਲੱਗਦਾ ਨਹੀਂ ਜੇਕਰ ਰੱਬ ਨਾ ਕਰੇ ਪਰਿਵਾਰਕ ਮੈਂਬਰ ਸੁੱਤਿਆ ਪਿਆ ਕੋਈ ਭਾਣਾ ਵਰਤ ਜਾਂਦਾ ਤੇ ਅੱਜ ਪਰਿਵਾਰ ਦੇ ਨਾਮੋ ਨਿਸ਼ਾਨ ਖਤਮ ਹੋ ਜਾਣਾ ਸੀ? ਪਰ ਚਲੋ ਸ਼ੁਕਰ ਰੱਬ ਦਾ ਵੀ ਮਾਲੀ ਨੁਕਸਾਨ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ ਇਹਨਾਂ ਦਾ।
ਨਹੀਂ ਜੇ ਤੇ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਆਪਾਂ ਵੀ ਜਿਹੜਾ ਇਹ ਪਰਿਵਾਰ ਦੇ ਜਾਨ ਜੀਆਂ ਦੀ ਜਾਨ ਬਚ ਗਈ ਹੈ। ਚਲੋ ਹੁਣ ਘਰ ਇਹ ਆ ਵੀ ਕੁਛ ਜਿਹੜੀਆਂ ਸੇਵਾ ਸੰਸਥਾ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਇਹ ਪਰਿਵਾਰ ਵਾਸਤੇ, ਤੇ ਕੁਝ ਆਪਣੇ ਏਰੀਏ ਦੇ ਜਿਹੜੇ ਲੀਡਰ ਨੇ ਜਾਂ ਕੋਈ ਦਾਨੀ ਸੱਜਣ ਨੇ ਵੀ ਜਿਹੜੇ ਸਿਰਫ ਮਾਇਆ ਨਾ ਦੇਣ, ਆਣ ਕੇ ਦੇਖ ਜਾਣ ਤੇ ਜੋ ਇਹਨਾਂ ਨੂੰ ਵਸਤ ਚਾਹੀਦੀ ਆ ਉਹ ਇਹਨਾਂ ਨੂੰ ਸਮਾਨ ਲੈ ਦੇਣ। ਤੇ ਅਸੀਂ ਵੀ ਗਲੀ ਮੁਹੱਲਾ ਚਲੋ ਅਸੀਂ ਪਹਿਲੋਂ ਵੀ ਇਹਨਾਂ ਕੰਮਾਂ ਦੇ ਵਿੱਚ ਭਾਜੀ ਬਹੁਤ ਸਹਿਯੋਗ ਦਿੰਦੇ ਹਾਂ, ਇੰਨੇ ਜੋਗੇ ਹੈਗੇ ਨਹੀਂ, ਪਰ ਦਸਾਂ ਨਹੁੰਆਂ ਦੀ ਕਮਾਈ ਕਰਕੇ ਹੁਣ ਵੀ ਹੜ੍ਹ ਪੀੜਤਾਂ ਦੇ ਜਿੱਥੇ ਆਏ ਨੇ ਅਜਨਾਲੇ ਤੱਕ ਇਸੇ ਪਿੰਡ ਚੋਂ ਲੰਗਰ ਪਾ ਕੇ ਸੇਵਾ ਵਾਸਤੇ ਜਾਂਦੇ ਆ। ਤੇ ਇਹ ਵੀ ਪਰਿਵਾਰ ਦਾ ਜਿਹੜਾ ਇਹ ਹੋਇਆ ਵਾ, ਤੇ ਅਸੀਂ ਆਖਾਂਗੇ ਵੀ ਇਹ ਪਰਿਵਾਰ ਦੀ ਮਦਦ ਕੀਤੀ ਜਾਵੇ, ਚਲੋ ਇਹਨਾਂ ਦੀ ਛੱਤ ਸਿਰ ਤੇ ਬਣ ਜੇ। ਕਿਉਂਕਿ ਹੁਣ ਆਹ ਵੇਖੋ, ਇਹ ਸਾਡੇ ਬੀਜੇਪੀ ਦੇ ਲੀਡਰ ਨੇ ਸਰਦਾਰ ਜੋਗਿੰਦਰ ਸਿੰਘ ਜੀ ਅਠਵਾਲ, ਜਿਨ੍ਹਾਂ ਨੇ ਇਸ ਏਰੀਏ ਦੇ ਵਿੱਚੋਂ ਕੌਂਸਲਰ ਦੀ ਇਲੈਕਸ਼ਨ ਲੜੀ ਸੀ ਫਿਰ ਉਹ ਵੀ ਕੱਲ੍ਹ ਇੱਥੇ ਉਹਨਾਂ ਨੂੰ ਦੱਸਿਆ ਸੀ ਕਿ ਉਹ ਵੀ ਇੱਥੇ ਪਹੁੰਚੇ ਸਨ।
ਬਿਲਕੁਲ।
ਉਹਨਾਂ ਨੇ ਫਿਰ ਇਹ ਪਰਿਵਾਰ ਨੂੰ ਆਖਿਆ ਵੀ ਚਲੋ ਤੁਸੀਂ, ਮੈਂ ਤੁਹਾਨੂੰ ਤਰਪਾਲ ਲੈ ਕੇ ਦਿੰਦਾ ਵਾਂ ਤੇ ਫਿਲਹਾਲ ਤੁਸੀਂ ਇਹ ਤਰਪਾਲ ਦੇ ਥੱਲੇ ਗੁਜ਼ਾਰਾ ਕਰੋ, ਬਾਕੀ ਪਰਿਵਾਰ ਦੇ ਜਿਹੜੇ ਜੀਅ ਨੇ ਉਹ ਆਂਢ ਗੁਆਂਢ ਜਿੱਥੇ ਵੀ ਕੋਈ ਸੱਜਣਤਾ ਹੈ, ਇਹੋ ਜਿਹੇ ਟਾਈਮ ਦੇ ਵਿੱਚ ਕੋਈ ਵੀ ਮੁੱਖ ਨਹੀਂ ਮੋੜਦਾ। ਸਾਰੇ ਅੰਮ੍ਰਿਤਸਰ, ਸਾਰੀ ਦੁਨੀਆ ਨੇ ਆਪਣੇ ਜਿਹੜੇ ਖਜ਼ਾਨੇ ਉਹ ਖੋਲ੍ਹਤੇ ਆ, ਜਿੰਨੇ ਜੋਗਾ ਵੀ ਕੋਈ ਹੈਗਾ ਹਰ ਇੱਕ ਪੱਖੋਂ ਇੱਕ ਦੂਜੇ ਦੀ ਮਦਦ ਕਰ ਰਹੇ ਨੇ। ਤੇ ਅਸੀਂ ਇਹਨਾਂ ਵਾਸਤੇ ਵੀ ਬੇਨਤੀ ਕਰਾਂਗੇ ਵੀ ਜਿੱਥੇ ਸਾਰੇ ਲੋਕਾਂ ਦੇ ਇਹ ਨੁਕਸਾਨ ਹੋਏ ਨੇ ਉਹਨਾਂ ਨੂੰ ਵੀ ਜ਼ਰੂਰ ਸਰਕਾਰ ਵੀ ਮੁਆਵਜ਼ਾ ਦੇਵੇ ਤੇ ਜਿਹੜੇ ਸਾਡੇ ਦਾਨੀ ਸੱਜਣ ਨੇ ਉਹ ਵੀ ਜ਼ਰੂਰ ਸਹਿਯੋਗ ਦਿਓ, ਕਿਉਂਕਿ ਇਹ ਬਾਬੇ ਨਾਨਕ ਦੀ ਚਲਾਈ ਹੋਈ ਮਰਿਆਦਾ ਵਾ। ਜੇ ਅੱਜ ਆਪਾਂ ਆਖੀਏ ਹੜ੍ਹ ਆ ਗਏ ਤੇ ਲੰਗਰਾਂ ਦੀਆਂ ਟਰਾਲੀਆਂ ਲੱਗੀਆਂ ਨੇ ਹੈਂ। ਇਸ ਕਰਕੇ ਚਲੋ ਸਾਰੀ ਸੰਗਤ ਦਾ ਧੰਨਵਾਦ। ਇਹੋ ਜਿਹੇ ਸਮੇਂ ਦੇ ਵਿੱਚ, ਦੁਖਦਾਈ ਦੀ ਘੜੀ ਦੇ ਵਿੱਚ ਸਾਰਿਆਂ ਨੂੰ ਖੜਨਾ ਚਾਹੀਦਾ ਰਲ ਮਿਲ ਕੇ। ਚਲੋ ਇਸ ਪਰਿਵਾਰ ਦੇ ਛੱਤ ਜਿਹੜੀ ਉਹ ਬਣਵਾਈ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਬਾਬਾ ਜੀ ਨੇ ਬਹੁਤ ਸੋਹਣੀ ਗੱਲ ਕੀਤੀ ਆ ਵੀ ਭਾਵੇਂ ਸਾਡੇ ਤੇ ਮਾਰ ਵੱਜੀ ਹੜ੍ਹਾਂ ਦੀ, ਪਰ ਫਿਰ ਵੀ ਅਸੀਂ ਲੋਕਾਂ ਦੇ ਨਾਲ ਖੜ੍ਹੇ ਆ, ਪਰਿਵਾਰ ਵਾਸਤੇ ਜਿੰਨੇ ਜੋਗੇ ਹੈਗੇ ਕਰਾਂਗੇ। ਦਾਨੀ ਸੱਜਣਾਂ ਨੂੰ ਅਪੀਲ ਕੀਤੀ ਆ, ਭਾਈ ਪਰਿਵਾਰਕ ਮੈਂਬਰਾਂ ਦੇ ਨਾਲ ਖੜੋ ਅਤੇ ਪਰਿਵਾਰਕ ਮੈਂਬਰਾਂ ਦਾ ਘਰ ਜ਼ਰੂਰ ਬਣਾ ਦਈਏ। ਦਾਨੀ ਸੱਜਣਾਂ ਨੂੰ ਜੋ ਅਪੀਲ ਕੀਤੀ ਆ। ਭੈਣੇ, ਮੈਨੂੰ ਦੱਸ ਵੀ ਕੱਚੇ ਕੋਠਿਆਂ ਦੇ ਜਿਹੜੇ ਬਾਲਿਆਂ ਦੀ ਛੱਤਾਂ ਦੇ ਫਾਰਮ ਕਿੰਨੇ ਕੁ ਵਾਰੀ ਭਰੇ ਸੀ, ਅੱਜ ਤੱਕ ਸੁਣੀ ਕਿਉਂ ਨਹੀਂ ਤੁਹਾਡੀ ਕਿਸੇ ਨੇ?
ਮੈਂ ਬਹੁਤ ਵਾਰ ਗਈ ਹਾਂ, ਭੇਜ ਦਿੰਦੇ ਰਹੇ। ਮੈਂ ਕਿਰਾਇਆ ਕਰੂਇਆ ਲਾ ਕੇ ਜਾਂਦੀ ਰਹੀ ਹਾਂ, ਕਹਿੰਦੇ ਰਜਿਸਟਰੀ ਨਹੀਂ ਆਏ ਵਾ ਵਾ, ਮੈਨੂੰ ਵਾਪਸ ਭੇਜ ਦਿੰਦੇ ਰਹੇ। ਬਹੁਤ ਵਾਰ ਗਈ ਹਾਂ ਮੈਂ, ਨਹੀਂ ਮੇਰੀ ਫਾਈਲ ਹੀ ਨਹੀਂ ਜਮ੍ਹਾਂ ਕਰ ਰਹੀ।
ਪਰ ਕੀ ਲੱਗਦਾ ਨਹੀਂ ਜੇਕਰ ਫਾਈਲ ਭਰੀ ਹੁੰਦੀ, ਜੇਕਰ ਤੁਹਾਨੂੰ ਪੈਸੇ ਮਿਲ ਜਾਂਦੇ, ਤੁਹਾਡਾ ਘਰ ਨਾ ਢਹਿੰਦਾ, ਸ਼ਾਇਦ ਤੁਹਾਡਾ ਸੁਪਨੇ ਦਾ ਘਰ ਜਿਹੜਾ ਬਣਿਆ ਰਹਿੰਦਾ ਕਿਤੇ?
ਹਾਂਜੀ, ਲੱਗਦਾ ਤੇ ਇਹੀ ਹੀ, ਤਾਂ ਹੀ ਕੋਸ਼ਿਸ਼ ਕੀਤੀ ਸੀ ਕਿ ਚਲੋ ਸਾਨੂੰ ਬਾਲਿਆਂ ਦੇ ਫਾਰਮਾਂ ਦੇ ਵੀ ਪੈਸੇ ਮਿਲ ਜਾਣ, ਥੋੜ੍ਹੇ ਬਹੁਤੇ ਬਣਾ ਲਈਏ, ਲੇਕਿਨ ਨਹੀਂ, ਮੇਰੀ ਕਿਤੇ ਚੱਲੀ ਨਹੀਂ।
ਪਰ ਮੈਨੂੰ ਦੱਸੋ ਵੀ ਲੀਡਰ ਦੇ ਬਾਰ-ਬਾਰ ਕਹਿੰਦੇ ਨੇ ਵੀ ਅਸੀਂ ਲੋਕਾਂ ਨੂੰ ਸਹੂਲਤਾਂ ਦੇ ਰਹੇ ਹਾਂ, ਲੋਕਾਂ ਦੇ ਅਸੀਂ ਕਾਰੋਬਾਰ ਚਲਾ ਰਹੇ ਨੇ, ਲੋਕਾਂ ਦਾ ਘਰ ਬਣਾ ਕੇ ਦੇ ਰਹੇ ਨੇ। ਤੁਹਾਡੀ ਕਿਸੇ ਐਮਐਲਏ ਨੇ, ਤੁਹਾਡੀ ਕਿਸੇ ਕੌਂਸਲ ਨੇ, ਕਿਸੇ ਨੇ ਸਾਰ ਨਹੀਂ ਲਈ ਆ ਕੇ?
ਕਿਸੇ ਨੇ ਨਹੀਂ ਲਈ ਜੀ, ਕਿਸੇ ਨੇ ਨਹੀਂ ਲਈ, ਸਾਨੂੰ ਕਿਸੇ ਪੁੱਛਿਆ ਹੀ ਨਹੀਂ ਆ ਅੱਜ ਦੇ ਦਿਨਾਂ ਤੱਕ। ਅਸੀਂ ਫੋਨ ਵੀ ਕੀਤੇ, ਅਸੀਂ ਘਰਾਂ ਦਰਵਾਜ਼ੇ ਵੀ ਖੜਕਾਏ ਲੀਡਰਾਂ ਦੇ ਜਾ ਕੇ, ਸਾਨੂੰ ਕਿਸੇ ਨੇ ਨਹੀਂ ਪੁੱਛਿਆ।
ਕਿਹਦੇ ਕਿਹਦੇ ਖੜਕਾਏ ਆ?
ਸਾਨੂੰ ਅਠਵਾਲ ਭਾਈ ਤੋਂ ਬਗੈਰ ਕਿਸੇ ਪੁੱਛਿਆ ਹੀ ਨਹੀਂ ਜੋ।
ਤੇ ਅਸੀਂ ਦੇਖਿਆ ਵੀ ਖਾਸ ਕਰਕੇ ਜਦੋਂ ਕਿਤੇ ਵੋਟਾਂ ਆਉਂਦੀਆਂ ਨੇ ਉਦੋਂ ਤੇ ਤੁਹਾਡੇ ਬੂਹੇ ਅਗਾੜੀ ਆ ਕੇ ਖੜਕਾਉਂਦੇ ਨੇ, ਤੁਹਾਡੇ ਘਰੇ ਆ ਕੇ ਚਾਹਾਂ ਤੱਕ ਪੀ ਕੇ ਜਾਂਦੇ ਨੇ। ਅੱਜ ਤੁਹਾਡਾ ਘਰ ਮਲੀਆ ਮਲੇਟ ਹੋ ਗਿਆ, ਤੁਹਾਡਾ ਘਰ ਟੱਟ ਗਿਆ, ਅੱਜ ਕਿਉਂ ਨਹੀਂ ਖੜੇ ਆ ਕੇ ਤੁਹਾਡੇ ਨਾਲ?
ਹਾਂਜੀ, ਬਸ ਆਂਦੇ ਵੀ ਨਹੀਂ, ਜਿਨ੍ਹਾਂ ਨੂੰ ਵੋਟਾਂ ਪਾਉਂਦੇ ਉਹਨਾਂ ਕੋਲ, ਸਾਰੇ ਕਹਿੰਦੇ ਇਹੀ ਆ, ਜਿਨ੍ਹਾਂ ਕੋਲ ਵੋਟਾਂ ਪਾਉਂਦੇ ਆ ਉਹਨਾਂ ਨੂੰ ਦੱਸੋ ਸਾਡਾ ਘਰ ਡਿੱਗ ਗਿਆ। ਸਾਡੀ ਕਿਸੇ ਨੇ ਸੁਣੀ ਨਹੀਂ, ਕਿਸੇ ਸੁਣਾਈ ਨਹੀਂ ਕੀਤੀ ਜੀ।
ਬਿਲਕੁਲ ਜੀ, ਤੁਸੀਂ ਦੇਖ ਲਓ ਹਾਲਾਤ ਕੀ ਨੇ ਲੀਡਰਾਂ ਦੇ। ਜਦੋਂ ਵੋਟਾਂ ਹੁੰਦੀਆਂ ਨੇ ਤੇ ਉਦੋਂ ਤੇ ਘਰ ਘਰ ਆ ਕੇ ਬੂਹਾ ਖੜਕਾਉਂਦੇ ਨੇ, ਚਾਹ ਵਾਲੀ ਪਾਣੀ ਪੀਂਦੇ ਨੇ ਅਤੇ ਕਹਿੰਦੇ ਨੇ ਵੀ ਤੁਸੀਂ ਸਾਡਾ ਪਰਿਵਾਰ ਹੋ। ਅੱਜ ਜਦੋਂ ਮਾੜਾ ਸਮਾਂ ਆਇਆ, ਮਾੜਾ ਦੌਰ ਆਇਆ ਤੇ ਪਰਿਵਾਰ ਨਾਲ ਖੜਨ ਦੀ ਵੀ ਜਿਹੜੀ ਇਹਨਾਂ ਨੇ ਲੀਡਰਾਂ ਨੇ ਜਿਹੜੀ ਆ ਨਹੀਂ ਜੁਰਤ ਕੀਤੀ। ਸੋਨੂੰ ਬਾਈ ਨਾਲ ਗੱਲ ਕਰਦੇ ਆ। ਸੋਨੂੰ ਬਾਜੀ, ਨੁਕਸਾਨ ਕਿੰਨਾ ਕੁ ਹੋ ਗਿਆ ਪਰਿਵਾਰਕ ਮੈਂਬਰਾਂ ਦਾ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ?
ਭਾਈ ਤੁਹਾਡੇ ਸਾਹਮਣੇ ਆ ਬਾਰਿਸ਼ ਹੋਈ ਆ, ਜਿੰਨਾ ਵੀ ਹੈ ਸਾਰਾ ਡਿੱਗ ਪਿਆ ਵਾ ਤਕਰੀਬਨ।
ਹੂੰ
ਉਹ ਗਾਡਰ ਵੇਖ ਲਓ, ਬਿਲਕੁਲ ਗਾਡਰ ਡਬਲ ਫੋਲਡ ਹੋ ਗਿਆ ਵਾ, ਠੀਕ ਹੈ। ਆਪਾਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਜਿਹੜੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ।
ਹਾਂਜੀ।
ਠੀਕ ਹੈ, ਮੈਨੂੰ ਦੱਸੋ ਵੀ ਇਹ ਲੀਡਰ ਪਹੁੰਚੇ ਨਹੀਂ ਪਹੁੰਚੇ ਇੱਥੇ? ਕੋਈ ਰਾਜਨੀਤੀ ਲੀਡਰ ਨਹੀਂ ਪਹੁੰਚਿਆ, ਕਿਸੇ ਪਾਰਟੀ ਦਾ ਐਮਐਲਏ ਨਹੀਂ ਪਹੁੰਚਿਆ ਆ ਕੇ, ਕਿਸੇ ਨੇ ਸਾਰ ਨਹੀਂ ਲਈ ਆ ਕੇ? ਕਹਿੰਦੇ ਐਮਐਲਏ ਜਿਹੜੇ ਸਰਕਾਰਾਂ ਨੇ ਉਹ ਤੇ ਹਮੇਸ਼ਾ ਆਪਣੇ ਇਲਾਕੇ 'ਚ ਲੋਕਾਂ ਦੇ ਵਿਚਰਦੇ ਨੇ, ਲੋਕਾਂ ਦੇ ਨਾਲ ਖੜਦੇ ਨੇ ਮਾੜੇ ਸਮੇਂ ਵਿੱਚ। ਇਸ ਪਰਿਵਾਰ ਨਾਲ ਕੋਈ ਨਹੀਂ ਖੜਿਆ ਆ ਕੇ?
ਭਾਜੀ, ਇੱਥੇ ਕਿਸੇ ਪਾਰਟੀ ਦਾ ਕੋਈ ਨਹੀਂ ਆਇਆ। ਸਾਹਿਬ ਜੋਗਿੰਦਰ ਸਿੰਘ ਅਠਵਾਲ ਜੀ, ਉਹਨਾਂ ਤੋਂ ਇਲਾਵਾ ਕੋਈ ਇਸ ਘਰ ਦੇ ਵਿੱਚ ਨਹੀਂ ਆ ਕੇ ਵਿੱਚ ਪੁੱਛਿਆ ਕਿਸੇ ਨੇ ਵੀ, ਕਿਉਂਕਿ ਉਹਨਾਂ ਨੇ ਕੱਲ੍ਹ ਤਰਪਾਲ ਭੇਜੀ ਆ, ਜਿਹੜੀ ਕਿ ਤਰਪਾਲ ਪਾਓ ਤੇ ਥੱਲੇ ਤੁਸੀਂ ਰਹੋ ਬਸ। ਇਸ ਤੋਂ ਬਾਅਦ ਕੋਈ ਨਹੀਂ ਆਇਆ, ਕਿਸੇ ਆਮ ਪਾਰਟੀ ਦਾ, ਕਿਸੇ ਕਾਂਗਰਸ ਦਾ ਕੋਈ ਵਰਕਰ ਨਹੀਂ ਇੱਥੇ ਪਹੁੰਚਿਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਹਾਲਾਤ ਕੀ ਹੋ ਗਏ ਨੇ। ਇੱਕ ਤੇ ਰੱਬ ਦੀ ਮਾਰ ਵੱਜੀ ਇਸ ਪਰਿਵਾਰਾਂ ਨੂੰ, ਮੀਂਹ ਕਾਰਨ ਜਿਹੜਾ ਲਗਾਤਾਰ ਮੀਂਹ ਪੈ ਰਹੇ ਨੇ, ਉਹਦੇ ਕਰਕੇ ਜਿਹੜਾ ਘਰ ਮਲੀਆ ਮੇਟ ਹੋ ਗਿਆ, ਘਰ ਜਿਹੜਾ ਮਲਬਾ ਬਣ ਗਿਆ ਅਤੇ ਪਰਿਵਾਰਕ ਮੈਂਬਰਾਂ ਦੀ ਜਿਹੜੀ ਮੈਂਬਰ ਨੇ ਉਹਨਾਂ ਨੇ ਰੋ ਰੋ ਕੇ ਆਪਣਾ ਦੁੱਖੜਾ ਦੱਸਿਆ, ਭਾਈ ਸਾਰੀ ਉਮਰ ਘਰ ਬਣਾਉਣ ਵਿੱਚ ਲੱਗ ਜਾਂਦੀ ਨੇ। ਇੱਕ ਛੋਟਾ ਜਿਹਾ ਆਲ੍ਹਣਾ ਬਣਾਇਆ ਸੀ, ਇੱਕ ਘਰ ਪਰਿਵਾਰ ਦੇ ਜੀ ਮੈਂਬਰ ਜਿਹੜੇ ਇਕੱਠੇ ਕਰਕੇ ਰੱਖਿਆ ਸੀ, ਪਰ ਉਹ ਵੀ ਹੁਣ ਲੋਕਾਂ ਦੇ ਘਰਾਂ 'ਚ, ਗੁਆਂਢੀ ਘਰਾਂ ਜਾ ਕੇ ਰਹਿਣਾ ਪੈਣ ਡਿਆ, ਸੌਣਾ ਪੈਣ ਡਿਆ। ਇਸ ਤਰ੍ਹਾਂ ਦੇ ਹਾਲਾਤ ਨੇ। ਸਮਾਨ ਬਣਾਇਆ ਸੀ ਮਿਹਨਤ ਕਰਕੇ, ਸਾਰਾ ਸਮਾਨ ਬਰਬਾਦ ਹੋ ਗਿਆ। ਇਸ ਕਰਕੇ ਭਾਈ ਦਰਸ਼ਕਾਂ ਨੂੰ ਅਪੀਲ ਆ, ਦਾਨੀ ਸੱਜਣਾਂ ਨੂੰ ਅਪੀਲ ਆ, ਵੱਧ ਤੋਂ ਵੱਧ ਮਦਦ ਕਰਿਓ ਇਸ ਪਰਿਵਾਰ ਦੀ, ਤਾਂ ਜੋ ਕਿ ਤੁਹਾਡੇ ਸਾਥ ਤੋਂ ਬਿਨਾਂ ਇਹ ਪਰਿਵਾਰ ਦਾ ਘਰ ਹੁਣ ਨਹੀਂ ਬਣਨਾ, ਕਿਉਂਕਿ ਲੀਡਰ ਤੇ ਉਦੋਂ ਆਉਂਦੇ ਨੇ ਜਦੋਂ ਵੋਟਾਂ ਆਉਂਦੀਆਂ ਨੇ, ਉਸ ਤੋਂ ਬਾਅਦ ਪਹਿਲਾਂ ਕੋਈ ਲੀਡਰ ਨਹੀਂ ਆਉਂਦਾ। ਹੁਣ ਸਤਾਈ 'ਚ ਵੋਟਾਂ ਆਉਣੀਆਂ ਨੇ, ਫਿਰ ਵੇਖਿਓ ਲੀਡਰਾਂ ਦੀ ਕਿਵੇਂ ਭਰਮਾਰ ਹੁੰਦੀ ਆ। ਘਰ ਘਰ ਜਾ ਕੇ ਤੁਹਾਡੇ ਘਰੇ ਚਾਹ ਵੀ ਪੀਣਗੇ, ਤੁਹਾਡੇ ਘਰੇ ਰੋਟੀ ਪਾਣੀ ਵੀ ਖਾਣਗੇ, ਤੁਹਾਡੇ ਨਾਲ ਫੋਟੋਆਂ ਵੀ ਲਵਾਉਣਗੇ, ਪਰ ਅੱਜ ਜਦੋਂ ਖੜ੍ਹਨ ਦੀ ਲੋੜ ਆ ਇਸ ਪਰਿਵਾਰ ਦੇ ਨਾਲ ਕੋਈ ਨਹੀਂ ਖੜਿਆ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਕਿਸੇ ਨੇ ਸੇਵਾ ਕਰਨੀ ਹੋਵੇ, ਅਰਜਨ ਨਗਰ ਭੱਠੇ ਤੇ ਗਲੀ ਨੰਬਰ ਸੱਤ ਵਿੱਚ ਸਿੱਧੀ ਆ ਕੇ ਪਰਿਵਾਰ ਦੀ ਸੇਵਾ ਕਰ ਸਕਦਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।